ਸਰ, ਅੱਜ ਚੈਕਿੰਗ ਕੀਤੀ ਗਈ ਸਟੇਸ਼ਨ ਦੇ ਉੱਤੇ, ਤਿਉਹਾਰਾਂ ਨੂੰ ਲੈ ਕੇ ਕੀ ਮੁੱਦੇ ਨੂੰ ਚੈਕਿੰਗ ਕੀਤੀ?
ਇੱਕ ਤਾਂ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਜੀ ਕਿ ਤਿਉਹਾਰਾਂ ਦਾ ਸੀਜ਼ਨ ਹੈ, ਠੀਕ ਹੈ। ਹੁਣ ਜਿਹੜਾ ਅੱਜ ਤੋਂ ਆਪਾਂ ਕਹਿ ਸਕਦੇ ਹਾਂ ਕਿ ਨਵਰਾਤਰੇ ਸਟਾਰਟ ਹੋ ਰਹੇ ਆ, ਉਸ ਤੋਂ ਬਾਅਦ ਫਿਰ ਦੁਸਹਿਰੇ ਦਾ ਫੈਸਟੀਵਲ ਆ ਰਿਹਾ, ਫਿਰ ਕਰਵਾ ਚੌਥ ਹੈ, ਉਸ ਤੋਂ ਬਾਅਦ ਤੇ ਦੀਵਾਲੀ ਹੈ ਤੇ ਹੋਰ ਫੈਸਟੀਵਲ ਜਿਹੜਾ ਆਪਣਾ ਸੀਜ਼ਨ ਹੈ ਲਗਾਤਾਰ ਜਿਹੜਾ ਆਹ ਮੰਥ ਜਿਹੜਾ ਰਹਿ ਗਿਆ ਤੇ ਨੈਕਸਟ ਮੰਥ ਸਾਰਾ ਤਕਰੀਬਨ ਜਿਹੜਾ ਤਿਉਹਾਰਾਂ ਦਾ ਫੈਸਟੀਵਲ ਹੈ। ਤੇ ਉਹਦੇ ਮੱਦੇਨਜ਼ਰ ਅਸੀਂ ਰੱਖਦੇ ਹੋਏ ਕਿ ਜਿਹੜਾ ਇਹ ਸਾਰਾ ਵੱਖ-ਵੱਖ ਥਾਵਾਂ ਤੇ ਚੈਕਿੰਗ ਜਿਹੜਾ ਹੈ ਇਹਨੂੰ ਕਰ ਰਹੇ। ਇਸ ਤੋਂ ਇਲਾਵਾ ਮਾਨਯੋਗ ਕਮਿਸ਼ਨਰ ਪੁਲਿਸ ਲੁਧਿਆਣਾ ਵੱਲੋਂ, ਉਹਨਾਂ ਵੱਲੋਂ ਵੀ ਜਿਹੜਾ ਹੈ ਇੱਕ ਸਪੈਸ਼ਲ ਮੁਹਿੰਮ ਜਿਹੜੀ ਹੈ ਚਲਾਈ ਗਈ ਹੈ ਸਾਰੇ ਲੁਧਿਆਣੇ ਸ਼ਹਿਰ ਦੇ ਵਿੱਚ। ਉਹਦੇ ਵਿੱਚ ਅਸੀਂ ਜਿਹੜੀਆਂ ਵੱਖ-ਵੱਖ ਟੀਮਾਂ ਜਿਹੜੀਆਂ ਹੈਗੀਆਂ ਨੇ, ਕਦੀ ਰੇਲਵੇ ਸਟੇਸ਼ਨ ਦੀ ਚੈਕਿੰਗ, ਕਦੀ ਕਿਤੇ ਹੋਰ ਕੈਸੋ ਜਿਹੜਾ ਹੈਗਾ ਉਹ ਮਾਰਕੀਟਸ ਦੀ ਚੈਕਿੰਗ, ਰਿਲੀਜੀਅਸ ਪਲੇਸਿਸ ਦੀ ਚੈਕਿੰਗ, ਉਹ ਜਿਹੜੀਆਂ ਹੈਗੀਆਂ ਅਲੱਗ-ਅਲੱਗ ਟੀਮਾਂ ਜਿਹੜੀਆਂ ਇਹ ਕਰ ਰਹੀਆਂ। ਤੇ ਜਿਹੜੀ ਤਿਉਹਾਰਾਂ ਦੇ ਮੱਦੇਨਜ਼ਰ ਰੱਖਦੇ ਹੋਏ ਜਿਹੜੀ ਹੈ ਡੇਲੀ ਚੈਕਿੰਗ ਹੋਏਗੀ ਤੇ ਇਹਦੇ ਵੱਲੋਂ ਸਾਨੂੰ ਜਿਹੜੇ ਮਾਨਯੋਗ ਸੀਪੀ ਸਾਹਿਬ ਵੱਲੋਂ ਸਖਤ ਨਿਰਦੇਸ਼ ਨੇ। ਤੇ ਇਹਦੇ ਵਿੱਚ ਜਿਹੜੇ ਵੀ ਕੋਈ ਮਾੜੇ ਅਨਸਰ ਹੈਗੇ ਨੇ ਸਟੇਸ਼ਨ ਤੇ, ਜਿਵੇਂ ਹੁਣ ਅੱਜ ਅਸੀਂ ਚੈਕਿੰਗ ਕਰ ਰਹੇ ਹਾਂ ਤੇ ਪਾਰਕਿੰਗ ਦੀ ਚੈਕਿੰਗ ਕੀਤੀ ਹੈ, ਉਹ 'ਚ ਪਾਰਕਿੰਗ 'ਚ ਜਿੰਨੇ ਕਿ ਵਹੀਕਲ ਖੜੇ ਨੇ, ਚਾਹੇ ਕੋਈ ਟੂ ਵੀਲਰ ਹੈ, ਫੋਰ ਵੀਲਰ ਹੈ, ਇੱਕ ਤਾਂ ਅਸੀਂ ਉਹਨਾਂ ਨੂੰ ਵਾਹਨ ਐਪ ਦੇ ਥਰੂ ਚੈੱਕ ਕਰ ਰਹੇ ਹਾਂ ਕਿ ਕਿਸੇ ਨੇ ਕੋਈ ਗਲਤ ਨੰਬਰ ਪਲੇਟ ਵਗੈਰਾ ਤਾਂ ਨਹੀਂ ਲਾਈ ਹੋਈ। ਇੱਕ ਅਸੀਂ ਜਿਹੜਾ ਵੀ ਪਾਰਕਿੰਗ ਦਾ ਠੇਕੇਦਾਰ ਹੈ, ਉਹ ਤੋਂ ਰਿਕਾਰਡ ਲੈ ਰਹੇ ਹਾਂ ਕਿ ਕੋਈ ਪੁਰਾਣਾ ਵਹੀਕਲ ਤਾਂ ਨਹੀਂ ਖੜਾ ਉੱਥੇ। ਅਗਰ ਕੋਈ ਪੁਰਾਣਾ ਵਹੀਕਲ ਖੜਾ ਹੈਗਾ, ਉਹ ਕਿਸੇ ਕ੍ਰਾਈਮ ਦੇ ਵਿੱਚ ਵੀ ਵਰਤਿਆ ਹੋ ਸਕਦਾ ਹੈ ਤੇ ਅਸੀਂ ਉਹਨੂੰ ਪ੍ਰੋਪਰ ਵੈਰੀਫਾਈ ਕਰਕੇ ਉਹਨੂੰ ਕਸਟਡੀ ਵਿੱਚ ਲਵਾਂਗੇ ਤੇ ਅੱਗੇ ਉਹਨੂੰ ਵੈਰੀਫਾਈ ਕਰਾਂਗੇ ਕਿ ਓਨਰ ਕੌਣ ਹੈਗਾ।
ਹੁਣ ਤੱਕ ਕੋਈ ਰੇਲਵੇ ਸਟੇਸ਼ਨ ਚੈਕਿੰਗ ਕੋਈ ਬਰਾਮਦ ਹੋਈ?
ਜਿਹੜਾ ਹੈਗਾ ਟੀਮਸ ਸਾਡੀਆਂ ਲੱਗੀਆਂ ਹੋਈਆਂ, ਸਾਨੂੰ ਕੁਝ ਪੁਰਾਣੇ ਵਹੀਕਲਸ ਮਿਲੇ ਨੇ, ਉਹ ਅਸੀਂ ਠੇਕੇਦਾਰ ਤੋਂ ਜਿਹੜਾ ਉਹਨਾਂ ਦਾ ਰਿਕਾਰਡ ਲੈ ਰਹੇ ਹਾਂ ਤੇ ਫਿਰ ਉਹਨੂੰ ਅਸੀਂ ਜਿਹੜਾ ਵੈਰੀਫਾਈ ਕਰਾਂਗੇ।
ਸਰ, ਹੁਣ ਤੱਕ ਕਿੰਨੀਆਂ ਕੁ ਥਾਵਾਂ ਤੇ ਚੈਕਿੰਗ?
ਜਿਹੜੀ ਇਹ ਹੁਣ ਅਸੀਂ ਪਹਿਲਾਂ ਪਾਰਕਿੰਗ ਦੇ ਵਿੱਚ ਜਿਹੜੀ ਇਹ ਟੀਮਸ ਲੱਗੀਆਂ ਹੋਈਆਂ ਨੇ, ਚੈਕਿੰਗ ਕਰ ਰਹੀ ਹੈ ਤੇ ਇਸ ਤੋਂ ਇਲਾਵਾ ਅਸੀਂ ਰੇਲਵੇ ਸਟੇਸ਼ਨ ਦੇ ਉੱਪਰ, ਜਿਹੜਾ ਆਪਣਾ ਲੁਧਿਆਣਾ ਰੇਲਵੇ ਸਟੇਸ਼ਨ ਹੈ, ਕਾਫੀ ਬਿਜ਼ੀ ਹੈਗਾ। ਤਿਉਹਾਰਾਂ ਦੇ ਮੱਦੇਨਜ਼ਰ ਤੁਸੀਂ ਦੇਖਦੇ ਹੋ ਕਿ ਮੂਵਮੈਂਟ ਕਾਫੀ ਜ਼ਿਆਦਾ ਹੈਗੀ ਹੈ ਪਬਲਿਕ ਦੀ ਇੱਥੇ, ਤੇ ਉਹਦੇ ਵਿੱਚ ਵੀ ਅਸੀਂ ਚੈੱਕ ਕਰ ਰਹੇ ਹਾਂ ਕਿ ਤਾਂ ਕਿ ਕੋਈ ਮਾੜਾ ਅਨਸਰ ਜਿਹੜਾ ਹੈ ਕੋਈ ਉਹ ਕ੍ਰਾਈਮ ਨੂੰ ਇੱਥੇ ਜਿਹੜਾ ਹੈ ਕੋਈ ਅੰਜਾਮ ਨਾ ਦੇ ਪਾਵੇ।
ਸਰ, ਤੁਹਾਡੇ ਵੱਲੋਂ ਸੁਝਾਅ ਵੀ ਦੇ ਕੇ ਆਏ ਗਏ ਆ ਜਿਹੜੇ ਪਾਰਕਿੰਗ ਵਾਲੇ ਵੀ ਜਿਨ੍ਹਾਂ ਦੇ ਮੋਬਾਈਲ ਨੰਬਰ ਲੈਣੇ ਚਾਹੀਦੇ, ਜਿਨ੍ਹਾਂ ਦੇ ਪੁਰਾਣੇ ਬਾਈਕ ਵਗੈਰਾ।
ਬਿਲਕੁਲ, ਜਿਹੜਾ ਕਿ ਉਹਨੂੰ ਅਸੀਂ ਜਿਹੜਾ ਹੈ ਇੱਕ ਗਾਈਡ ਕੀਤਾ ਹੈਗਾ ਕਿ ਇਹਦਾ ਪ੍ਰੋਪਰ ਜਿਹੜਾ ਵੀ ਕੋਈ ਵਹੀਕਲ ਤੁਹਾਡੇ ਕੋਲ ਆਂਦਾ ਹੈਗਾ, ਉਹਦਾ ਪ੍ਰੋਪਰ ਰਿਕਾਰਡ ਲਿੱਤਾ ਜਾਵੇ। ਉਹਦਾ ਅਗਰ ਕੋਸ਼ਿਸ਼ ਹੈ ਕਿ ਅਗਰ ਉਹਦਾ ਨਾਮ, ਮੋਬਾਈਲ ਨੰਬਰ ਤੇ ਉਹਦਾ ਅਗਰ ਕੋਈ ਨਾ ਕੋਈ ਆਇਡੈਂਟੀਟੀ ਪ੍ਰੂਫ, ਆਧਾਰ ਕਾਰਡ ਵਗੈਰਾ, ਉਹਦੀ ਕਾਪੀ ਲਿੱਤੀ ਜਾਵੇ ਤਾਂ ਕਿ ਪਤਾ ਲੱਗੇ ਕਿ ਇਹ ਜਿਹੜਾ ਬਾਈਕ ਹੈਗਾ ਕਿਸ ਬੰਦੇ ਨੇ ਪਾਰਕ ਕੀਤਾ ਹੈ।
ਜੀ, ਤੇ ਲੋਕਾਂ ਨੂੰ ਕੀ ਅਪੀਲ ਕਰੋਗੇ?
ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਜਿਹੜਾ ਲੁਧਿਆਣਾ ਪੁਲਿਸ ਦੇਖੋ ਤੁਹਾਡੀ ਸਰਵਿਸ ਤੇ ਹੈ, ਤੁਹਾਡੀ ਸੇਵਾ ਵਿੱਚ ਹੈ। ਅਸੀਂ ਜਿਹੜੀ ਲੁਧਿਆਣਾ ਪੁਲਿਸ ਹੈ ਪੂਰੀ ਚੌਕਸ ਹੈ, ਅਸੀਂ ਚੈਕਿੰਗ ਕਰ ਰਹੇ ਹਾਂ। ਤੁਸੀਂ ਆਪਣਾ ਤਿਉਹਾਰ ਜਿਹੜਾ ਸੇਫਲੀ ਮਨਾਓ, ਵਧੀਆ ਤਰੀਕੇ ਨਾਲ ਮਨਾਓ, ਬਟ ਉਸ ਤੋਂ ਇਲਾਵਾ ਜਿਹੜਾ ਥੋੜਾ ਜਿਹਾ ਸਤਰਕ ਵੀ ਰਹੋ। ਜਿੱਥੇ ਤੁਹਾਨੂੰ ਲੱਗਦਾ ਹੈ ਕਿ ਕੋਈ ਸ਼ੱਕੀ ਵਿਅਕਤੀ ਤੁਹਾਡੇ ਏਰੀਆ ਦੇ ਵਿੱਚ ਘੁੰਮ ਰਿਹਾ ਹੈ ਜਾਂ ਸੜਕ ਤੇ ਘੁੰਮ ਰਿਹਾ, ਤੁਹਾਨੂੰ ਸ਼ੱਕ ਪੈਂਦਾ, ਤਾਂ ਇਮੀਡੀਏਟ ਪੁਲਿਸ ਕੰਟਰੋਲ ਰੂਮ ਤੇ ਉਹਦੀ ਜਾਣਕਾਰੀ ਦਿਓ। ਇਸ ਤੋਂ ਇਲਾਵਾ ਕੋਈ ਸ਼ੱਕੀ ਵਸਤੂ ਤੁਹਾਨੂੰ ਦਿਖਾਈ ਦਿੰਦੀ ਹੈ ਕਿ ਰੋਡ ਤੇ ਪਈ ਹੈ, ਤੁਹਾਡੀ ਗਲੀ ਦੇ ਵਿੱਚ ਪਈ ਹੈ, ਘਰ ਦੇ ਬਾਹਰ ਪਈ ਹੈ, ਤਾਂ ਉਹਦੀ ਵੀ ਜਿਹੜੀ ਇਨਫੋਰਮੇਸ਼ਨ ਹੈ ਤੁਰੰਤ ਪੁਲਿਸ ਕੰਟਰੋਲ ਰੂਮ ਤੇ ਦਿੱਤੀ ਜਾਵੇ।
ਠੀਕ ਹੈ ਜੀ।